ਹੁਸ਼ਿਆਰਪੁਰ ਮੁਕੇਰੀਆਂ ਰੋਡ ਤੇ ਪੰਜਾਬ ਪੁਲਿਸ ਦੀ ਬੱਸ ਦੇ ਨਾਲ ਹੋਈ ਦੁਰਘਟਨਾ ਵਿੱਚ ਮਾਰੀ ਗਈ ਔਰਤ ਪੁਲਿਸ ਕਾਂਸਟੇਬਲ ਸ਼ਾਲੂ ਰਾਣਾ, ਜੋ ਗੁਰਦਾਸਪੁਰ ਦੇ ਪਿੰਡ ਬਾਬੇਵਾਲ ਦੀ ਰਹਿਣ ਵਾਲੀ ਸੀ, ਅੱਜ ਬਾਅਦ ਦੁਪਹਿਰ ਉਹਨਾਂ ਦਾ ਗੁਰਦਾਸਪੁਰ ਦੇ ਵਿੱਚ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਮਹਿਲਾ ਕਾਂਸਟੇਬਲ ਸ਼ਾਲੂ ਰਾਣਾ ਦੇ ਅੰਤਿਮ ਸੰਸਕਾਰ ਵਿੱਚ ਐਸਐਸਪੀ ਗੁਰਦਾਸਪੁਰ ਤੋਂ ਇਲਾਵਾ ਵਿਧਾਇਕ ਵਰਿੰਦਰਮੀਤ ਸਿੰਘ ਪਾਹੜਾ ਵੀ ਪਹੁੰਚੇ। ਇਸ ਮੌਕੇ ਮ੍ਰਿਤਕ ਸ਼ਾਲੂ ਰਾਣਾ ਨੂੰ ਅੰਤਿਮ ਸ਼ਰਧਾਂਜਲੀ ਭੇਂਟ ਕੀਤੀ ਗਈ।
ਹਾਂ,
ਹਾਂਜੀ ਭਾਈ।
ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹੜੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਚਾਰ ਜਵਾਨ ਤੇ ਨਾਲ ਸਾਡੀਆਂ ਭੈਣਾਂ ਜਿਹੜੀਆਂ ਸ਼ਹੀਦ ਹੋਈਆਂ ਨੇ, ਕਿਉਂਕਿ ਐਕਸੀਡੈਂਟ ਡਿਊਟੀ ਦੇ ਦੌਰਾਨ ਜਦੋਂ ਜਿਹੜਾ ਡਰਾਈਵਿੰਗ ਕਰ ਰਿਹਾ ਸੀ ਉਹ ਮੇਰੇ ਹਲਕਾ ਅਮੀਪੁਰ ਪਿੰਡ ਦਾ ਸੀ, ਉੱਥੋਂ ਹੀ ਮੈਂ ਆਇਆ ਸੰਸਕਾਰ ਤੋਂ। ਔਰ ਜਿਹੜੀ ਆਹ ਲੜਕੀ ਜਿੱਥੇ ਹੁਣ ਸੰਸਕਾਰ 'ਤੇ ਪਹੁੰਚੇ, ਗਣੇਸ਼ ਇਹਦਾ ਫਾਦਰ ਜਿਹੜਾ ਉਹ ਕੁੱਕ ਆ PWD ਦੇ ਵਿੱਚ, ਬੜਾ ਚੰਗਾ ਇਹਨਾਂ ਦਾ ਫਾਦਰ ਵੀ, ਔਰ ਉੱਥੇ ਪਹੁੰਚੇ ਆ। ਬੜਾ ਦੁੱਖ ਹੋਇਆ ਕਿਉਂਕਿ ਸਾਰਾ ਪਰਿਵਾਰ ਦੇ ਉੱਤੇ ਇਹੋ ਜਿਹਾ ਜਦੋਂ ਇੱਕਦਮ ਇਹੋ ਜਿਹੀ ਘਟਨਾ ਵਾਪਰ ਜੇ ਤੇ ਬੜਾ ਦੁੱਖ ਹੁੰਦਾ ਆ, ਕਿਉਂਕਿ ਅਮੀਪੁਰ ਜਿਹੜਾ ਮੈਂ ਦੇਖ ਕੇ ਆਇਆ ਉਹਨਾਂ ਦਾ ਜਿਹੜਾ ਜਿਹਦੀ ਡੈਥ ਹੋਈ ਆ ਉਹ ਬੜਾ ਜਵਾਨ ਸੀਗਾ ਮੁੰਡਾ, ਉਹਦਾ ਛੋਟਾ ਬੱਚਾ ਜਿਹੜਾ 1 ਸਾਲ ਦਾ ਬੇਟਾ ਜਿਹਦਾ ਕਿ ਅੱਜ ਬਰਥਡੇ ਆ, ਔਰ ਅੱਜ ਦੇ ਦਿਨ ਹੀ ਉਹਦਾ ਜਿਹੜੇ ਫਾਦਰ ਦਾ ਸੰਸਕਾਰ ਹੋ ਰਿਹਾ। ਬੜੀ ਦੁੱਖ ਭਰੀ ਗੱਲ ਆ, ਮਤਲਬ ਇਹਦੇ 'ਤੇ ਜ਼ਿਆਦਾ ਬੋਲਿਆ ਹੀ ਨਹੀਂ ਜਾ ਸਕਦਾ। ਔਰ ਜਿਹੜੇ ਬਾਕੀ ਵੀ ਦੋ ਨੇ ਉਹ ਮੈਨੂੰ ਉਹਨਾਂ ਦਾ ਨੌਲੇਜ ਨਹੀਂ ਕਿ ਕਿਹੜੀ ਜਗ੍ਹਾ ਤੋਂ ਆ।
ਗੁਰਦਾਸਪੁਰ ਦੋ ਹੀ ਭਾਈ।
ਨਹੀਂ, ਬਾਕੀ ਵੀ ਗੁਰਦਾਸਪੁਰ ਦੇ ਤੇ ਨਹੀਂ, ਪਰ ਜਿੱਥੇ ਦੇ ਵੀ ਹੈਗੇ ਨੇ ਚਾਰਾਂ ਦਾ ਹੀ ਬੜਾ ਦੁੱਖ ਆ ਸਾਰਿਆਂ ਨੂੰ।
ਮੋਗੇ ਦਾ, ਮੋਗੇ ਦਾ।
ਔਰ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਜਿਹੜਾ ਇਹ ਅਸਹਿ ਘਾਟਾ ਪਰਿਵਾਰਾਂ ਨੂੰ ਪਿਆ ਆ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਔਰ ਪਰਿਵਾਰਾਂ ਨੂੰ ਤਾਕਤ ਬਖਸ਼ੇ ਕਿ ਇਸ ਘਾਟੇ ਤੋਂ ਬਾਹਰ ਆਉਣ, ਤਾਂ ਜੋ ਕਿਉਂਕਿ ਇਹ ਇੱਕ ਮੈਂ ਕਹਿ ਸਕਦਾ ਕਿ ਦੁਨੀਆ ਦੇ ਵਿੱਚ ਬਣਿਆ ਹੋਇਆ ਕਿ ਜਿਹਦਾ ਸਮਾਂ ਆਉਣਾ ਉਹਨੇ ਜਾਣਾ ਆ, ਇੱਥੇ ਆ ਕੇ ਸਾਰਿਆਂ ਦੇ ਹੱਥ ਖੜ੍ਹੇ ਹੋ ਜਾਂਦੇ ਆ। ਅਰਦਾਸ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ ਪਰਿਵਾਰ ਨੂੰ ਤਾਕਤ ਬਖਸ਼ੀ ਕਿ ਜਿਹੜਾ ਅਸਹਿ ਘਾਟਾ ਹੈ ਉਹਦੇ ਤੋਂ ਬਾਹਰ ਨਿਕਲਣ।
आज बड़ा ही अनफॉर्चुनेट एक एक्सीडेंट हुआ है सुबह कि हमारे गुरदासपुर पुलिस के जो एक कांस्टेबल, सिलेक्शन ग्रेड कांस्टेबल है गुरप्रीत सिंह और लेडी कांस्टेबल जो पीएपी में पोस्टेड थे, उनका एक सड़क दुर्घटना में जो हमारी बस आ रही थी ऑन ड्यूटी, उसके एक्सीडेंट में उनकी डेथ हो गई है। आज हम उनके ही जो अंतिम संस्कार है उसमें शामिल हुए हैं। सो ये बड़ा ही अनफॉर्चुनेट इंसिडेंट है। पुलिस डिपार्टमेंट जो पूरा अपने सारे मुलाजिमों के साथ है, उनके परिवारों के साथ है। जो भी हुआ है उसको तो हम नहीं वो कर सकते, पर आगे जो इनके फैमिलीज़ की वो रख रखाव है वो हम सारी जिम्मेदारी से निभाएंगे। Thank.
ਹਾਂਜੀ, ਅੱਜ ਜਿਹੜਾ ਹੈ ਸਵੇਰੇ ਬੱਸ ਆ ਰਹੀ ਸੀ ਪੀਏਪੀ ਤੋਂ, ਉਹਦੇ ਵਿੱਚ ਜਿਹੜਾ ਮੁਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁਲਾਜ਼ਮ ਜਿਹੜੇ ਇੱਥੇ ਗੁਰਦਾਸਪੁਰ ਦੇ ਉਹਨਾਂ ਦੀ ਡੈਥ ਹੋ ਗਈ, ਇੱਕ ਸ਼ਾਲੂ ਰਾਣਾ, ਦੂਜਾ ਗੁਰਪ੍ਰੀਤ ਸਿੰਘ। ਤੇ ਬੜਾ ਇਹ ਦੁਰਭਾਗਿਆਪੂਰਨ ਜਿਹੜੀ ਘਟਨਾ ਹੋਈ ਹੈ, ਜਿਹੜਾ ਬੜਾ ਪਰਿਵਾਰ ਨੂੰ ਨੁਕਸਾਨ ਹੋਇਆ ਔਰ ਜੋ ਵੀ ਮਹਿਕਮਾ ਉਹਦੇ ਨੂੰ ਵੀ ਬੜਾ ਨੁਕਸਾਨ ਹੋਇਆ। ਅਸੀਂ ਇਹਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ, ਜੋ ਵੀ ਕੋਈ ਮਦਦ ਹੋਏਗੀ ਅਸੀਂ ਕਰਾਂਗੇ।
ਬਹੁਤ ਵੱਡਾ ਦੁਖਾਂਤ ਆ। ਇਹ ਲੜਕੀ ਸ਼ਾਲੂ ਗਣੇਸ਼ ਦੀ ਬੇਟੀ ਆ। ਮੇਰਾ ਇਸ ਪਰਿਵਾਰ ਦੇ ਨਾਲ ਦੂਜੀ ਪੀੜ੍ਹੀ ਦਾ, ਗਣੇਸ਼ ਦੇ ਪਿਤਾ ਜੀ ਸਾਡੇ ਵੇਲੇ ਹੀ ਭਰਤੀ ਹੋਏ ਸਨ ਅਤੇ ਇਸ ਪਰਿਵਾਰ ਨੇ ਬੜੀ ਮਿਹਨਤ ਨਾਲ ਤਰੱਕੀ ਕੀਤੀ। ਔਰ ਜਿਹੜੀ ਕੁੜੀ ਸ਼ਾਲੂ ਸੀ, ਬੜੀ ਲਾਇਕ ਸੀ ਪੜ੍ਹਨ ਦੇ ਵਿੱਚ ਔਰ ਇਹਨੇ MSc mathematics ਕੀਤੀ ਸੀ। ਆਪਣੇ ਉਸ ਮੈਥਮੈਟਿਕਸ ਦੀ ਉਸ ਛੱਡ ਕੇ ਸੇਵਾ ਭਾਵ ਦੇ ਨਾਲ ਇਹ ਪੁਲਿਸ ਦੇ ਵਿੱਚ ਭਰਤੀ ਹੋਈ। ਬਹੁਤ ਵੱਡਾ ਦੁਖਾਂਤ ਆ। ਪਰਿਵਾਰ ਵਾਸਤੇ ਵੀ ਕੋਈ ਲਫ਼ਜ਼ ਨਹੀਂ ਜਿਹਦੇ ਨਾਲ ਤੁਸੀਂ ਇਸ ਦੁਖਾਂਤ ਦਾ ਬਿਆਨ ਕਰ ਸਕੋ ਜਾਂ ਐਕਸਪ੍ਰੈਸ ਕਰ ਸਕੋ। ਪਰਮੇਸ਼ਵਰ ਅੱਗੇ ਇਹੋ ਹੀ ਅਰਦਾਸ ਆ ਕਿ ਇਸ ਪਰਿਵਾਰ ਨੂੰ ਮਜ਼ਬੂਤ ਰੱਖੀਂ। ਔਰ ਇਹ ਜਿਹੜਾ ਬਹੁਤ ਵੱਡਾ ਇੱਕ ਘਾਟਾ, ਬੇਟੀ ਬੜੀ ਹੋਣਹਾਰ ਸੀ, ਬੜੀ ਲਾਇਕ ਸੀ, ਜਿਵੇਂ ਤੁਹਾਨੂੰ ਮੈਂ ਦੱਸਿਆ MSc mathematics ਕੀਤੀ ਸੀ, ਇੰਟੈਲੀਜੈਂਟ ਸੀ ਔਰ ਇੱਕ ਬਹੁਤ ਹੰਬਲ ਬੈਕਗਰਾਉਂਡ ਤੋਂ ਇਹ ਬੱਚੇ ਇੰਪਰੂਵ ਅੱਜ ਇਸ ਥਾਂ 'ਤੇ ਪਹੁੰਚੇ ਸੀਗੇ। ਸੋ ਮੈਂ ਸਮਝਦਾ ਵੀ ਸਮਾਜ ਨੂੰ ਵੀ ਔਰ ਸਰਕਾਰ ਨੂੰ ਵੀ ਇਸ ਪਰਿਵਾਰ ਨੂੰ ਮਜ਼ਬੂਤ ਕਰਨਾ ਪਊਗਾ, ਇਹਨਾਂ ਨੂੰ ਖੜ੍ਹਾ ਕਰਨਾ ਪਊਗਾ। ਔਰ ਮੇਰੀ ਬੇਨਤੀ ਆ ਸਰਕਾਰ ਨੂੰ ਵੀ ਵੀ ਜੋ ਵੀ ਇਹਨਾਂ ਦਾ ਬਣਦਾ, ਉਸ ਬੇਟੀ ਨੂੰ ਵਾਪਸ ਤਾਂ ਨਹੀਂ ਲਿਆ ਸਕਾਂਗੇ, ਨਾ ਹੀ ਉਸ ਦੁੱਖ ਦੀ ਭਰਪਾਈ ਹੋ ਸਕੇਗੀ, ਪਰ ਫਿਰ ਵੀ ਕੁਛ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਦੇ ਦੁੱਖ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਜ਼ਰੂਰ ਆਵੇ। ਦੁੱਖ ਤਾਂ ਸਾਰੀ ਉਮਰ ਦਾ, ਪਰ ਇੱਕ ਥੋੜ੍ਹਾ ਜਿਹਾ ਢਾਰਸ ਹੋ ਜਾਂਦਾ ਪਰਿਵਾਰ ਨੂੰ ਅੱਗੇ ਵਧਣ ਲਈ। ਸੋ ਇਹਨਾਂ ਸ਼ਬਦਾਂ ਦੇ ਨਾਲ ਉਸ ਪਰਮ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਕਰਮਯੋਗੀ ਸੀ, ਉਹਨੂੰ ਪਰਮੇਸ਼ਵਰ ਆਪਣੇ ਚਰਨਾਂ 'ਚ ਸਥਾਨ ਦੇਵੇ ਔਰ ਪਰਿਵਾਰ ਨੂੰ ਇਹ ਬਹੁਤ ਵੱਡਾ ਦੁਖਾਂਤ ਆ, ਉਹਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਦੇਵੇ।
Thank you.